ਇੱਕ ਅੱਧੇ ਬੰਦੇ ਦਾ ਕੰਮ ਨਹੀਂ ਸੀ ਟਰਾਂਸਫਾਰਮ ਚੱਕਣਾ। ਦੇਖੋ, ਆਹ ਮਸ਼ੀਨ ਜੀ ਕੱਲੀ ਟਰਾਂਸਫਾਰਮ ਨੂੰ ਚੱਕ ਕੇ ਲੈ ਜਾਂਦੀ ਆ ਤੇ ਖੰਭੇ ਤੇ ਬਹੁਤ ਹੀ ਆਸਾਨੀ ਨਾਲ ਧਰ ਦਿੰਦੀ ਆ। ਮਾੜੀ ਜਿਹੀ ਵੀ ਇਹਨੂੰ ਮੁਸ਼ਕਲ ਨਹੀਂ ਆਉਂਦੀ। ਦੇਖੋ ਕਿੰਨੀ ਚੰਗੀ ਤਰ੍ਹਾਂ ਖੰਭੇ ਤੇ ਧਰਦੀ ਇਹ ਟਰਾਂਸਫਾਰਮ ਨੂੰ। ਜੇ ਇਹ ਟਰਾਂਸਫਾਰਮ ਨੂੰ ਬੰਦੇ ਇਕੱਠੇ ਕਰਕੇ ਧਰਦੇ ਤਾਂ ਤਿੰਨ ਚਾਰ ਬੰਦਿਆਂ ਤੋਂ ਧਰਿਆ ਜਾਂਦਾ, ਨਾਲੇ ਡਿੱਗਣ ਦਾ ਸੌ ਖਤਰਾ ਬਣਿਆ ਰਹਿੰਦਾ। ਆਹ ਵਿਚਾਰਾ ਬਾਈ ਦੇਖੋ, ਇੰਨੀ ਤੇਜ਼ ਲਾਈਟ ਤੇ ਟਰਾਂਸਫਾਰਮ 'ਚ ਦੇਖੋ ਕਿੰਨਾ ਜ਼ਿਆਦਾ ਕਰੰਟ ਹੁੰਦਾ, ਫੇਰ ਵੀ ਇਹ ਟਰਾਂਸਫਾਰਮ ਤੇ ਚੜ੍ਹ ਕੇ ਉਹਦੀਆਂ ਤਾਰਾਂ ਕੱਸੀ ਜਾਂਦਾ। ਇਹਨੂੰ ਦੇਖੋ, ਆਪਦੇ ਅਤੇ ਆਪਦੇ ਢਿੱਡ ਦੀ ਕਿੰਨੀ ਪਰਵਾਹ ਗੀ ਤੇ ਆਪਦੇ ਬੱਚਿਆਂ ਦੇ ਢਿੱਡ ਦੀ, ਉਹਨਾਂ ਦੀ ਪੜ੍ਹਾਈ ਲਿਖਾਈ ਲਈ ਦੇਖੋ ਕਿੰਨੇ ਮੁਸ਼ਕਲਾਂ ਨਾਲ ਲੜ ਰਿਹਾ। ਨਹੀਂ ਤਾਂ ਇਹਨੂੰ 1000 ਰੁਪਏ ਪਿੱਛੇ ਐਡਾ ਰਿਸਕ ਲੈਣ ਦੀ ਕੀ ਜ਼ਰੂਰਤ ਸੀ? ਲੋਕ ਐਵੇਂ ਹੀ ਕਹਿ ਦਿੰਦੇ ਆ, 5-500 ਪਿੱਛੇ ਦੇਖੋ ਆਪਦੀ ਜਾਨ ਦੀ ਪਰਵਾਹ ਨਹੀਂ ਕਰਦਾ, ਪਰ ਇਹਨਾਂ ਲਈ ਤਾਂ 500 ਵੀ ਲੱਖਾਂ ਰੁਪਈਆਂ ਵਰਗਾ ਗਾ। ਜੀ ਤਾਂ ਇਹਦਾ ਵੀ ਕਰਦਾ ਏਸੀਆਂ 'ਚ ਬੈਠਣ ਨੂੰ, ਪਰ ਕੀ ਕਰੇ, ਵਿਚਾਰੇ ਦੀ ਮਜਬੂਰੀ ਆ। ਧੁੱਪ ਤਾਂ ਹਰ ਇੱਕ ਨੂੰ ਲੱਗਦੀ ਆ, ਪਰ ਇਹਦਾ ਵੀ ਜੀ ਕਰ ਵੀ ਏਸੀ 'ਚ ਬੈਠੇ, ਪਰ ਇਹਦੀ ਮਜਬੂਰੀ ਆ। ਧੁੱਪੇ ਕੰਮ ਕਰਨ ਨੂੰ ਕਿਹਦਾ ਜੀ ਕਰਦਾ? 100 ਵਾਟ ਦੀ ਬਿਜਲੀ ਆ, ਜੇ ਇਹਨੂੰ ਲੱਗ ਗਈ, ਦੇਖੋ ਇਹਦਾ ਕੀ ਬਣੂਗਾ। ਪਰ ਵਿਚਾਰਾ ਫੇਰ ਵੀ ਇੰਨਾ ਰਿਸਕ ਲੈ ਕੇ ਇਹ ਟਰਾਂਸਫਾਰਮ ਨੂੰ ਕੱਸਣ ਤੇ ਮੰਡਿਆ ਪਿਆ ਗਾ। ਦੇਖੋ ਇੰਨਾ ਕਰੰਟ ਹੁੰਦਾ, ਇਹ ਬਚ ਬਚਾ ਕੇ ਟਰਾਂਸਫਾਰਮ ਨੂੰ ਬਹੁਤ ਹੀ ਚੰਗੀ ਤਰ੍ਹਾਂ ਕੱਸਦਾ ਗਾ।